ਹਾਏ ਕਰੋ ਸਿਆਪਾ, ਹਾਏ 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 ਹਾਏ।
आवाज दो।
हम एक हैं।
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 ਸਫਾਈ ਯੂਨੀਅਨ ਸਫਾਈ ਯੂਨੀਅਨ ਸਫਾਈ ਯੂਨੀਅਨ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਆਵਾਜ਼ ਦੋ, ਆਵਾਜ਼ ਦੋ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਆਵਾਜ਼ ਦੋ, ਆਵਾਜ਼ ਦੋ।
हम एक हैं।
ਸਾਡੀ ਯੂਨੀਅਨ ਸਾਡੀ ਯੂਨੀਅਨ ਸਾਡੀ ਯੂਨੀਅਨ
ਜਿੰਦਾਬਾਦ। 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 ਦੇਖੋ, ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਭਾਈਚਾਰੇ ਚੋਂ ਨਿਕਲ ਕੇ ਅੱਜ ਕੁਝ ਭਾਈਚਾਰੇ ਕਹਿ ਲਓ ਵੀ ਅਗਾੜੀ ਹੋ ਗਏ। ਇਹ ਭਾਈ ਅਸੀਂ ਸਾਡੇ ਵਾਲਾ ਭਾਈਚਾਰਾ ਪਿਛਾੜੀ ਰਹਿ ਗਿਆ। ਅਗਾੜੀ ਔਰ ਪਿਛਾੜੀ ਦੀ ਦੌੜ ਦੇ ਵਿੱਚ ਜਿਹੜਾ ਅਗਾੜੀ ਵਾਲਾ ਚਲੇ ਗਿਆ ਭਾਈਚਾਰਾ, ਉਹ ਅੱਜ ਆਪਣੇ ਆਪ ਨੂੰ ਕਹਿਣ ਲੱਗ ਗਿਆ ਵੀ ਮੈਂ ਚੌਧਰੀ ਹਾਂ ਸ਼ਹਿਰ ਦਾ। ਔਰ ਬੜੀ ਦੁੱਖ ਦੀ ਗੱਲ ਹੈ ਕਿ ਹਰ ਬੰਦਾ ਜਿਹੜਾ ਸਫਾਈ ਕਰਮਚਾਰੀ ਸਮਾਜ ਹੈ, ਭਾਈਚਾਰਾ ਬੈਠਾ ਸਾਡਾ ਇਹ, ਤੇ ਉਹ ਵੀ ਸਾਡਾ ਭਾਈਚਾਰਾ ਜਿਹਨੇ ਸਾਡੇ ਖਿਲਾਫ ਬੋਲਿਆ, ਪਰ ਉਹ ਜਿਹੜਾ ਇੱਕ ਸੈੱਟ ਹੋ ਗਿਆ ਭਾਈਚਾਰਾ ਇਹ, ਜਿਹੜਾ ਅੱਜ ਕੋਠੀਆਂ 'ਚ ਕਾਰਾਂ 'ਚ ਘੁੰਮਣ ਲੱਗ ਗਏ, ਉਹ ਵਧੀਆ ਭਾਈਚਾਰਾ ਆਪਣੇ ਆਪ ਨੂੰ ਦੱਸਣ ਲੱਗ ਗਿਆ। ਇਹ ਭਾਈਚਾਰਾ ਉਹ ਹੈ ਜਿਹੜਾ ਕਹਿੰਦੇ ਵੀ ਆਖਰੀ ਪਾਇਦਾਨ ਤੇ ਖੜਾ ਹੈ ਭਾਈਚਾਰਾ। ਔਰ ਇਹ ਭਾਈਚਾਰੇ ਨੂੰ ਕੋਈ ਕਿਸੇ ਨੇ ਅੱਜ ਤੱਕ ਕਦੇ ਹਾਂ ਦਾ ਨਾਅਰਾ ਨਹੀਂ ਮਾਰਿਆ। ਹਾਂ, ਇੱਕ ਗੱਲ ਜ਼ਰੂਰ ਕਹੀ, ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਦੇਖੋ, ਇਹ ਗੁਰੂ ਨਗਰੀ ਹੈ ਸ਼੍ਰੀ ਅਨੰਦਪੁਰ ਸਾਹਿਬ। ਅਸੀਂ ਚਾਹੁੰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਨਗਰੀ ਵਸਾਈ ਔਰ ਦਸਵੀਂ ਪਾਤਸ਼ਾਹੀ ਨੇ ਇਹਨੂੰ ਇੱਥੇ ਮਾਣ ਬਖਸ਼ਿਆ, ਇਹਨੂੰ ਇੱਥੇ ਦੇ ਲੋਕਾਂ ਨੂੰ ਯੋਧੇ ਬਣਾਇਆ, ਕ੍ਰਾਂਤੀਕਾਰੀ ਦੇ ਆਵਾਜ਼ ਉਠਾਉਣ ਦੇ ਖਿਲਾਫ ਸ਼ੁਰੂ ਕੀਤਾ। ਪਰ ਬੜੇ ਦੁੱਖ ਦੀ ਗੱਲ ਹੈ ਕਿ ਸ਼ਹਿਰ ਦਾ ਮਾਹੌਲ ਵਿਗਾੜਨ ਲਈ ਦਿਨ ਰਾਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਏ। ਯਾਰ, ਅੱਜ ਸਾਨੂੰ ਮਜਬੂਰ ਹੋ ਕੇ ਬੋਲਣਾ ਪੈ ਰਿਹਾ ਕਿ ਅਸੀਂ ਚਾਹੁੰਦੇ ਨਹੀਂ ਹੈ ਕਿਸੇ ਦੇ ਖਿਲਾਫ ਬੋਲੀਏ। ਠੀਕ ਹੈ, ਅਸੀਂ ਸਾਰੇ ਨਗਰ ਕੌਂਸਲ ਦੇ ਮੁਲਾਜ਼ਮ ਹੈ ਔਰ ਸਾਡੇ ਜਿਹੜਾ ਭਾਈਚਾਰਾ ਹੈ, ਖਾਸ ਕਰਕੇ ਸਫਾਈ ਕਰਮਚਾਰੀ ਭਾਈਚਾਰਾ, ਉਹਨਾਂ ਨੂੰ ਤੁਸੀਂ ਗੁੰਡੇ ਕਹਿੰਦੇ ਯਾਰ। ਦੱਸੋ, ਅਸੀਂ ਕਿਹੜੀ ਗੁੰਡਾਗਰਦੀ ਕਰਤੀ? ਅਸੀਂ ਕੋਈ ਚਿੱਟਾ ਵੇਚਿਆ ਕਰਦੇ? ਅਸੀਂ ਕੋਈ ਅਫੀਮ ਵੇਚਿਆ ਕਰਦੇ? ਕਿਸੇ ਦੇ ਔਲਾਦ ਨੂੰ ਅਸੀਂ ਵਿਗਾੜ ਰਹੇ ਹਾਂ? ਜੇ ਦਸਾਂ ਨੋਹਾਂ ਦੀ ਕਿਰਤ ਕਰਕੇ ਅੱਜ ਕੋਈ ਖਾ ਰਿਹਾ ਤਾਂ ਗੁਨਾਹ ਹੋ ਗਿਆ ਯਾਰ?
ਬੜੀ ਮਾੜੀ ਗੱਲ ਹੈ। ਮੈਂ ਤਾਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਾਂਗਾ, ਸਰਕਾਰ ਨੂੰ ਵੀ ਇਹ ਕਹਾਂਗਾ ਕਿ ਜੇ ਅੱਜ ਮੇਰਾ ਕੋਈ ਭਾਈ ਸਾਡੇ ਲੋਕਾਂ ਦੀ ਬਾਂਹ ਫੜਦਾ, ਕਹਿੰਦੇ ਕਿ 10,000 ਤੋਂ ਵਧਾ ਕੇ ਇਹਨਾਂ ਨੂੰ ਪੱਕੇ ਕਰੋ, ਇਹਨਾਂ ਦੇ ਨਿਆਣਿਆਂ ਦਾ ਭਵਿੱਖ ਬਣ ਸਕੇ, ਇਹਨਾਂ ਦੇ ਨਿਆਣੇ ਚੰਗੇ ਕਾਲਜਾਂ 'ਚ ਪੜ੍ਹ ਸਕਣ, ਐਡਮਿਸ਼ਨਾਂ ਲੈ ਸਕਣ, ਚੰਗੇ ਸਕੂਲਾਂ 'ਚ ਪੜ੍ਹ ਸਕਣ, ਉਹਦੇ ਲਈ ਹਾਂ ਦਾ ਨਾਅਰਾ ਮਾਰਦਾ ਤਾਂ ਮੇਰੇ ਭਰਾ ਮੈਂ ਤੈਨੂੰ ਪੱਕਾ ਸਮਾਜ ਸੇਵੀ ਕਹਿੰਦਾ। ਪਰ ਦੁੱਖ ਦੀ ਗੱਲ ਇਹ ਹੈ ਕਿ ਦਲਗਤ ਰਾਜਨੀਤੀ ਕਰ ਰਹੇ ਹੋ ਤੁਸੀਂ, ਤੁਸੀਂ ਨੀਚ ਦਰਜੇ ਦੀ ਰਾਜਨੀਤੀ ਕਰ ਰਹੇ ਹੋ। ਇੱਕ ਜਿਹੜੇ ਸਮਾਜ ਦੇ ਆਖਰੀ ਪਾਇਦਾਨ ਤੇ ਖੜੇ ਲੋਕ ਹੈ, ਤੁਸੀਂ ਉਹਨਾਂ ਨੂੰ ਜਲੀਲ ਕਰ ਰਹੇ ਹੋ, ਉਹਨਾਂ ਨੂੰ ਗੁੰਡੇ ਕਹਿ ਰਹੇ ਹੋ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਕੋਈ ਚਿੱਟਾ ਨਹੀਂ ਵੇਚਦੇ, ਕੋਈ ਸ਼ਰਾਬ ਨਹੀਂ ਵੇਚਦੇ, ਕੋਈ ਅਫੀਮ ਨਹੀਂ ਵੇਚਦੇ, ਦਸਾਂ ਨੋਹਾਂ ਦੀ ਕਿਰਤ ਕਰਦੇ। ਗੁਰੂ ਸਾਹਿਬ ਨੇ ਜਿਹੜਾ ਕਿਹਾ ਏ ਕਿ ਦਸਾਂ ਨੋਹਾਂ ਦੀ ਕਿਰਤ ਅਸੀਂ ਕਰ ਰਹੇ ਹਾਂ ਔਰ ਅਸੀਂ ਇਮਾਨਦਾਰੀ ਨਾਲ ਸਾਡਾ ਭਾਈਚਾਰਾ ਖਾ ਰਿਹਾ ਏ। ਮੈਂ ਆਪਣੇ ਭਾਈਚਾਰੇ ਨਾਲ ਖੜਾ ਏ ਕਿਉਂਕਿ ਮੈਂ ਵੀ ਇਹਨਾਂ ਨਾਲੇ ਬੜਾ ਹੁੰਦਾ, ਮੈਂ ਇਸੇ ਸਮਾਜ ਚੋਂ ਆਇਆ। ਭਾਈ ਸਾਹਿਬ, ਜਿਹੜੇ ਲੋਕ ਅੱਜ ਸਾਡੇ ਸਮਾਜ ਚੋਂ ਨਿਕਲ ਕੇ ਇੱਕ ਵਧੀਆ ਦਰਜੇ ਚਲੇ ਗਏ ਨਾ, ਉਹਨਾਂ ਨੂੰ ਸ਼ਰਮ ਚਾਹੀਦੀ ਕਿ ਹੈ ਤਾਂ ਤੁਸੀਂ ਸਾਡੇ ਚੋਂ ਹੀ ਹੈ। ਠੀਕ ਆ, ਤੁਸੀਂ ਸ਼ਹਿਰ ਦੇ ਚੌਧਰੀ ਬਣ ਗਏ ਤਾਂ ਇਹ 'ਚ ਕਿਆ ਗੱਲ ਹੋ ਗਈ? ਦੁੱਖ ਹੁੰਦਾ ਹੈ। ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਭਾਜੀ, ਜ਼ੀਰੋ ਨਹੀਂ ਬਣਾਉਣਾ।
ਪ੍ਰਧਾਨ ਜੀ, ਇਹ ਜਿਹੜੇ ਨਗਰ ਕੌਂਸਲ ਜਿਹੜੇ ਮੁਲਾਜ਼ਮ ਆ ਜਿਹੜੇ ਬੈਠੇ ਆ ਇੱਕ ਧਰਨੇ ਤੇ ਅੱਜ, ਤੇ ਲਗਭਗ ਸਾਰੇ ਮੁਲਾਜ਼ਮ ਬੈਠੇ ਆ, ਦਫ਼ਤਰੀ ਵੀ ਬੈਠੇ ਆ, ਜਿਹੜੇ ਦਰਜਾ 4 ਕਰਮਚਾਰੀ ਆ ਉਹ ਵੀ ਬੈਠੇ ਆ। ਇਹ ਮੁੱਦਾ ਕੀ ਹੈ?
ਸਾਰਾ ਕਵਰ ਕਰ ਲਿਓ।
ਮੁੱਦਾ ਮਤਲਬ ਜਿਹੜੀ ਆਪੋਜੀਸ਼ਨ ਹੈ ਜਿਹਦੇ ਖਿਲਾਫ ਬੈਠੇ ਹੋਏ ਆ, ਉਹ ਬੰਦਾ ਕਹਿੰਦਾ ਵੀ ਮੇਰੇ ਤੇ ਅਟੈਕ ਕਰਿਆ, ਉਹ ਬੰਦਾ ਕਹਿੰਦਾ ਵੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਵੀ ਤੁਸੀਂ ਕੀ ਕਹਿੰਦੇ ਹੋ ਉਹਦੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਜ ਨਿੰਦਣਯੋਗ ਗੱਲ ਹੈ ਕਿ ਅਸੀਂ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਵਸਨੀਕ ਹੈ ਔਰ ਇੱਕ ਫੇਸਬੁੱਕ ਦੀ ਜਿਹੜੀ ਲੜਾਈ ਹੈ ਅੱਜ ਉੱਥੇ ਤੱਕ ਪਹੁੰਚ ਚੁੱਕੀ ਹੈ ਕਿ ਅਸੀਂ ਅੱਜ ਇੱਕ ਦੂਜੇ ਤੇ ਅਟੈਕ ਕਰਨੇ ਨੂੰ ਉਤਾਰੂ ਹੋ ਚੁੱਕੇ ਹੈ। ਇਹ 2 ਕੁ ਦਿਨ ਪਹਿਲਾਂ ਦੀ ਘਟਨਾ ਹੈ ਕਿ ਨਗਰ ਕੌਂਸਲ ਦੇ ਕੋਈ ਮੁਲਾਜ਼ਮ ਆਪਣੀ ਡਿਊਟੀ ਦੌਰਾਨ ਕਿਸੇ ਪੁਆਇੰਟ ਤੇ ਜਾਂਦੇ ਹੈ, ਉੱਥੇ ਇਹਨਾਂ ਦੀ ਕਿਹਾ ਸੁਣੀ ਹੁੰਦੀ ਹੈ ਔਰ ਉਹ ਜਿਹੜੀ ਕਿਹਾ ਸੁਣੀ ਹੈ ਉਹ ਲੜਾਈ ਦਾ ਰੂਪ ਧਾਰ ਜਾਂਦੀ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਦੇਸ਼ ਦੇ ਹਰ ਨਾਗਰਿਕ ਨੂੰ ਕਿ ਜਿਹੜਾ EMPLOYEE ਹੈ ਉਹ ਚਾਹੇ ਕੱਚਾ ਹੈ ਚਾਹੇ ਉਹ ਰੈਗੂਲਰ ਹੈ, ਪਰ ਆਪਾਂ ਉਹਦੇ ਨਾਲ ਕਿਸੇ ਤਰੀਕੇ ਦਾ ਵੀ ਆਪਾਂ ਹੱਥੋਂ ਪਾਈ ਨਹੀਂ ਕਰ ਸਕਦੇ, ਉਹਦੇ ਨਾਲ ਲੜ ਝਗੜ ਨਹੀਂ ਸਕਦੇ, ਉਹਦੇ ਸੱਟਾਂ ਨਹੀਂ ਮਾਰ ਸਕਦੇ। ਬਾਅਦ 'ਚ ਇੱਕ ਦੂਜੇ ਦੇ ਆਰੋਪ ਲੱਗਦੇ ਹੀ ਹੈ ਕਿ ਨਹੀਂ ਮੇਰੇ ਤੇ ਅਟੈਕ ਕਰਤਾ, ਮੇਰੇ ਤੇ ਅਟੈਕ ਕਰਤਾ। ਪਰ ਇਹ ਜਿਹੜੀ ਫੇਸਬੁੱਕ ਦੀ ਲੜਾਈ ਹੈ ਇਹ ਅੱਜ ਉਹ ਰੂਪ ਧਾਰ ਚੁੱਕੀ ਹੈ ਕਿ ਜਿਹੜਾ ਇਸ ਪਵਿੱਤਰ ਧਰਤੀ ਨੂੰ ਬਹੁਤ ਹੀ ਜ਼ਿਆਦਾ ਦਾਗਦਾਰ ਕਰ ਰਹੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸਾਰੇ ਮੁਲਾਜ਼ਮ ਅੱਜ ਹੜਤਾਲ ਤੇ ਬੈਠੇ ਨੇ।
ਉਹ ਇੱਕ ਬੰਦੇ ਦੇ ਨਾਲ ਧੱਕਾ ਨਹੀਂ ਹੋਇਆ, ਇੱਕ ਮੁਲਾਜ਼ਮ ਦੇ ਨਾਲ ਧੱਕਾ ਨਹੀਂ ਹੋਇਆ, ਸਾਰੇ ਸਟਾਫ ਦੇ ਨਾਲ ਧੱਕਾ ਹੋਇਆ। ਇਹ ਉਹ ਕਿਰਤੀ ਇਨਸਾਨ ਨੇ ਕਿ ਜਿਹੜੇ ਸਵੇਰੇ 5 ਵਜੇ ਸਾਰੇ ਗੁਰੂ ਘਰ ਜਾਂਦੇ ਆ ਮੱਥਾ ਟੇਕਣ ਵਾਸਤੇ, ਮੰਦਰ, ਮਸਜਿਦ, ਹਰ ਜਗ੍ਹਾ ਤੇ ਜਾਂਦੇ ਆ। ਪਰ ਇਹ ਵਿਚਾਰੇ ਉਹ ਲੋਕ ਨੇ ਵੀ ਜਿਹੜੇ ਸਵੇਰੇ ਹੀ ਨਾਲੀਆਂ ਦੇ ਵਿੱਚ ਗੰਦ ਚੱਕਦੇ ਆ। ਮੈਂ ਤਾਂ ਸਰਕਾਰਾਂ ਨੂੰ ਬਹੁਤ ਵਾਰ ਅਪੀਲ ਕਰ ਚੁੱਕਿਆ ਕਿ ਅੱਜ ਅਗਰ ਜੇ ਤਰਸ ਦੇ ਆਧਾਰ ਤੇ ਵੀ ਆਪਾਂ ਕਿਸੇ ਨੂੰ ਨੌਕਰੀ ਦਿੰਦੇ ਆ ਨਾ, ਤਾਂ ਦੂਜਾ ਤਰਸ ਤੁਸੀਂ ਇਹਨਾਂ ਤੇ ਖਾ ਲਓ, ਇਹਨਾਂ ਨੂੰ ਰੈਗੂਲਰ ਕਰ ਦਿਓ। 5-10 ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ, ਇਹ ਲੜਾਈਆਂ 'ਚ ਹੀ ਨਿਕਲ ਜਾਂਦੇ ਇਹਨਾਂ ਦੇ।
ਇੱਕ ਮਿੰਟ ਪ੍ਰਧਾਨ ਜੀ, ਇਹ ਜਿਹੜੀ ਲੜਾਈ ਰੈਗੂਲਰ ਕਰਨ ਦੀ ਹੈ ਜਾਂ ਕੁਝ ਹੋਰ ਮੁੱਦੇ ਦੀ ਹੈ?
ਇਹ ਲੜਾਈ ਹੈ ਜਿਹੜੀ, ਇਹ ਨਾ ਤਾਂ ਕੋਈ ਰੈਗੂਲਰ ਕਰਨ ਦੀ ਹੈ, ਇਹ ਲੜਾਈ ਸਿਰਫ ਤਾਂ ਸਿਰਫ ਰਾਜਨੀਤੀ ਦੀ ਹੈ ਜੀ। ਰਾਜਨੀਤੀ ਐਡੀ ਕੁ ਭਾਰੀ ਹੋ ਚੁੱਕੀ ਵੀ ਉਹ ਫੇਸਬੁੱਕ ਤੇ ਆ ਗਈ, ਵੀ ਫੇਸਬੁੱਕ ਤੇ ਤੁਸੀਂ ਕਿਸੇ ਦੇ ਬਰਖਲਾਫ ਕੋਈ ਸ਼ਬਦ ਬੋਲੂਗੇ, ਕਿਸੇ ਦੇ ਸ਼ਾਨ ਦੇ ਬਰਖਲਾਫ ਕੋਈ ਸ਼ਬਦ ਬੋਲੂਗੇ, ਅੱਜ ਦੇ ਇਨਸਾਨੀਅਤ ਦੇ ਅੰਦਰ ਅਗਰ ਕਿਸੇ ਦਾ ਜ਼ਮੀਰ ਜਾਗਦਾ ਏ ਤਾਂ ਉਹ ਇਨਸਾਨ ਕਦੀ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੂਗਾ। ਤੁਸੀਂ ਠੀਕ ਹੈ, ਤੁਹਾਡੀ ਕੋਈ ਪਰਸਨਲੀ ਆਪਣਾ ਲੜਾਈ ਹੈ, ਤੁਸੀਂ ਕਿਸੇ ਇੱਕ ਜਗ੍ਹਾ ਤੇ ਬੈਠ ਕੇ ਉਹਦਾ ਆਪਣਾ ਨਿਪਟਾਰਾ ਕਰ ਸਕਦੇ, ਹੋਰ ਕਈ ਤਰ੍ਹਾਂ ਦੇ ਆਪਣਾ ਹੱਥਕੰਡੇ ਆ ਉਹ ਅਪਣਾ ਸਕਦੇ, ਪਰ ਤੁਸੀਂ ਫੇਸਬੁੱਕ ਦੀ ਜਿਹੜੀ ਲੜਾਈ ਹੈ ਇੱਕ ਦੂਜੇ ਦੇ ਇੱਥੇ ਤੱਕ ਉਤਾਰੂ ਹੋ ਗਏ ਕਿ ਕਿਸੇ ਦੇ ਤੁਸੀਂ ਸੱਟਾਂ ਮਾਰਨ ਨੂੰ ਤਿਆਰ ਹੋ ਗਏ, ਕਿਸੇ ਮੁਲਾਜ਼ਮ ਨੂੰ ਤੁਸੀਂ ਔਨ ਡਿਊਟੀ ਕੁੱਟ ਮਾਰਨ ਕਰਨ ਤੇ ਉਤਾਰੂ ਹੋ ਗਏ। ਇਹ ਚੀਜ਼ਾਂ ਨਾ ਤਾਂ ਸਰਕਾਰ ਬਰਦਾਸ਼ਤ ਕਰੂਗੀ, ਨਾ ਹੀ ਨਗਰ ਕੌਂਸਲ ਦੇ ਮੁਲਾਜ਼ਮ ਬਰਦਾਸ਼ਤ ਕਰਨਗੇ। ਔਰ ਜਿਹੜੀ ਮੈਂ ਇਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਰਾਜਨੀਤੀ ਕਰੋ, ਸਾਫ਼ ਸੁਥਰੀ ਕਰੋ, ਜਿਹੜੀ ਕਿ ਕਿਸੇ ਦਾ ਭਲਾ ਕਰ ਸਕੇ, ਨਾ ਕਿ ਸਿਰਫ ਦਾ ਸਿਰਫ ਆਪਣਾ ਭਲਾ ਕਰ ਸਕੇ। ਇਹੋ ਜਿਹੀ ਗੰਦੀ ਰਾਜਨੀਤੀ ਨਾ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹੋਰ ਵੀ ਤੁਹਾਨੂੰ ਜ਼ਿਆਦਾ ਮਾੜਾ ਖਮਿਆਜਾ ਭੁਗਤਣਾ ਪੈਣਾ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਹਾਏ ਕਰੋ ਸਿਆਪਾ, ਹਾਏ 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 ਹਾਏ।
ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਸਫਾਈ ਯੂਨੀਅਨ ਸਫਾਈ ਯੂਨੀਅਨ ਸਫਾਈ ਯੂਨੀਅਨ
ਹਮ ਏਕ ਹੈ। ਹਮ ਏਕ ਹੈ। ਹਮ ਏਕ ਹੈ। ਹਮ ਏਕ ਹੈ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਆਵਾਜ਼ ਦੋ, ਆਵਾਜ਼ ਦੋ, ਕਰੋ ਸਿਆਪਾ, ਹਾਏ ਹਾਏ ਕਰੋ ਸਿਆਪਾ, ਹਾਏ ਹਾਏ ਕਰੋ ਸਿਆਪਾ, ਹਾਏ ਹਾਏ ਕਰੋ ਸਿਆਪਾ, ਹਾਏ ਹਾਏ। ਆਵਾਜ਼ ਦੋ, ਆਵਾਜ਼ ਦੋ, ਸਾਡੀ ਯੂਨੀਅਨ ਸਾਡੀ ਯੂਨੀਅਨ ਸਾਡੀ ਯੂਨੀਅਨ
ਹਮ ਏਕ ਹੈ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।